ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ ਪੀਜ਼ਾ। ਇਹ ਆਪਾਂ ਸਬਜ਼ੀ ਕੱਟ ਲਈ ਹੈ, ਸ਼ਿਮਲਾ ਮਿਰਚ ਕੱਟੀ ਹੈ ਤੇ ਪਿਆਜ਼ ਤੇ ਟਮਾਟਰ ਕੱਟ ਲਏ ਨੇ ਆਪਾਂ। ਇਹ ਲਿਆਂਦੇ ਨੇ ਜੀ ਆਪਾਂ ਬੇਸ, ਪੀਜ਼ਾ ਬੇਸ ਲੈ ਕੇ ਆਏ ਆ। ਖੁੱਲੇ ਲਿਆਂਦੇ ਨੇ ਜੀ, ਅੱਜ ਆਪਾਂ ਖੁੱਲੇ ਪੀਜ਼ਾ ਬਣਾਵਾਂਗੇ। ਇਹ ਲਿਆਂਦੀ ਹੈ ਜੀ ਟਮਾਟੋ ਸੌਸ ਤੇ ਇਹ ਲਿਆਂਦੀ ਹੈ ਜੀ ਪੀਜ਼ਾ ਸੌਸ ਤੇ ਚਿੱਲੀ ਫਲੈਕਸ ਤੇ ਔਰੀਗੈਨੋ। ਇਹ ਆਪਣੇ ਕੋਲ ਪਏ ਨੇ ਜੀ ਪਹਿਲਾਂ ਦੇ, ਪਹਿਲਾਂ ਆਪਾਂ ਇਹ ਵਰਤ ਲਾਂਗੇ। ਤੇ ਆਹ ਸਾਡੀ ਕੁੜੀ ਬੈਠੀ ਹੈ ਜੀ ਪੀਜ਼ਾ ਖਾਣ ਨੂੰ ਮੇਰੇ ਕੋਲੇ ਪਹਿਲਾਂ। ਅੰਮੂ, ਹੈਲੋ ਕਰ ਦੋ। ਹੈਲੋ। ਇਹ ਆਪਾਂ ਤਿਆਰ ਕਰ ਲੈਂਦੇ ਹਾਂ ਜੀ ਪੀਜ਼ਾ। ਮਾਈਕ੍ਰੋਵੇਵ 'ਚ ਬਣਾਵਾਂਗੇ ਜੀ ਆਪਾਂ। ਦੇਖਦੇ ਹਾਂ ਟਰਾਈ ਕਰਕੇ ਮਾਈਕ੍ਰੋਵੇਵ 'ਚ, ਜੇ ਨਾ ਬਣੇ ਫਿਰ ਆਪਾਂ ਤਵੇ ਤੇ ਜਾਂ ਕੜਾਹੀ 'ਚ ਬਣਾ ਲਾਂਗੇ। ਇਹ ਪੀਜ਼ਾ ਸੌਸ ਲਾ ਦਾਂਗੇ ਜੀ ਪਹਿਲਾਂ ਆਪਾਂ ਉੱਤੇ। ਹੁਣ ਪਹਿਲਾਂ ਇਹਦੇ ਉੱਤੇ ਆਪਾਂ ਚੀਜ਼ ਪਾ ਲਾਂਗੇ ਜੀ, ਫਿਰ ਸਬਜ਼ੀਆਂ ਧਰ ਕੇ ਫਿਰ ਪਾ ਲਾਂਗੇ ਦੁਬਾਰੇ। ਆਪਣੇ ਹਿਸਾਬ ਨਾਲ ਪਾ ਸਕਦੇ ਆਪਾਂ, ਘੱਟ ਵੱਧ। ਇਹ ਸ਼ਿਮਲਾ ਮਿਰਚ ਪਾ ਦਾਂਗੇ। ਪਿਆਜ਼ ਪਾ ਦਾਂਗੇ ਜੀ ਨਾਲ। ਤੁਸੀਂ ਸਬਜ਼ੀਆਂ ਵੀ ਆਪਣੀ ਪਸੰਦ ਦੀਆਂ ਪਾ ਸਕਦੇ ਹੋ। ਇਹ ਟਮਾਟਰ ਕੱਟਿਆ ਹੋਇਆ ਜੀ ਆਪਾਂ, ਬੀ ਇਹਦੇ ਵਿੱਚੋਂ ਕੱਢ ਦਿੱਤੇ ਨੇ। ਇਹ ਚੀਜ਼ ਆਪਾਂ ਹੋਰ ਪਾ ਦਾਂਗੇ ਜੀ।
ਇਹ ਆਪਾਂ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਨੂੰ ਰੱਖਦੇ ਹਾਂ ਜੀ ਮਾਈਕ੍ਰੋਵੇਵ 'ਚ। 1 ਮਿੰਟ ਤੇ ਲਾ ਦਾਂਗੇ ਜੀ ਪਹਿਲਾਂ ਆਪਾਂ। ਹੁਣ ਆਪਾਂ ਕੱਢਦੇ ਹਾਂ ਜੀ। 1 ਮਿੰਟ ਤੇ ਹੋਰ ਲਾ ਲਿਆ ਸੀਗਾ ਜੀ, 2 ਮਿੰਟ ਲੱਗੇ ਨੇ। ਕੱਢ ਕੇ ਦੇਖਦੇ ਹਾਂ ਆਪਾਂ। ਪੀਜ਼ਾ ਆਪਣਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਪਲੇਟ 'ਚ ਰੱਖ ਲੈਂਦੇ ਹਾਂ ਜੀ। ਪਹਿਲਾਂ ਆਪਾਂ ਥੋੜਾ ਜਿਹਾ ਤਵੇ ਤੇ ਕ੍ਰਿਸਪੀ ਕਰਾਂਗੇ ਜੀ ਇਹਨੂੰ। ਇੱਧਰ ਤਵਾ ਰੱਖਿਆ ਹੋਇਆ ਗਰਮ ਹੋਣ ਲਈ ਆਪਣਾ, ਥੋੜਾ ਜਿਹਾ ਸੇਕ ਲਵਾ ਲਾਂਗੇ ਇਹਨੂੰ ਆਪਾਂ। ਹੁਣ ਆਪਾਂ ਇਹਨੂੰ ਚੱਕ ਲੈਂਦੇ ਹਾਂ ਜੀ ਤਵੇ ਤੋਂ। ਚਾਰ ਪੀਸ ਕਰ ਦਾਂਗੇ ਜੀ ਇਹਦੇ ਆਪਾਂ। ਔਰੀਗੈਨੋ ਪਾਤਾ ਜੀ ਆਪਾਂ ਉੱਪਰ। ਬੱਚਿਆਂ ਨੂੰ ਦੇ ਕੇ ਆਉਂਦੇ ਆ ਜੀ, ਬੱਚੇ ਵੇਟ ਕਰ ਰਹੇ ਨੇ। ਛੁੱਟੀਆਂ 'ਚ ਬੱਚੇ ਆਏ ਹੋਏ ਨੇ ਜੀ, ਛੁੱਟੀਆਂ ਕਰਕੇ। ਤੇ ਇਹ ਪਾ ਦਾਂਗੇ ਜੀ ਆਪਾਂ ਚਿੱਲੀ ਫਲੈਕਸ। ਤੇ ਨਾਲ ਪਾ ਦਾਂਗੇ ਜੀ ਆਪਾਂ ਸੌਸ।
ਬਾਜ਼ਾਰ ਵਾਲੇ ਪੀਜ਼ੇ ਨਾਲੋਂ ਇਹ ਬਹੁਤ ਵਧੀਆ ਬਣਦੇ ਨੇ ਜੀ, ਤੁਸੀਂ ਜ਼ਰੂਰ ਟਰਾਈ ਕਰਿਓ ਘਰੇ। ਇਹ ਆਪਾਂ ਦੇ ਕੇ ਆਉਂਦੇ ਹਾਂ ਜੀ ਬੱਚਿਆਂ ਨੂੰ। ਇਹ ਦੂਸਰਾ ਵੀ ਤਿਆਰ ਕਰ ਲਿਆ ਜੀ ਆਪਾਂ, ਇਹਨੂੰ ਵੀ ਧਰ ਦਿਆਂ ਮਾਈਕਰੋ 'ਚ। 2 ਮਿੰਟ ਤੇ ਲਾ ਦਾਂਗੇ ਜੀ ਇਹਨੂੰ ਆਪਾਂ, ਪਹਿਲਾਂ 2 ਮਿੰਟ 'ਚ ਬਣਿਆ ਸੀ। ਚੈੱਕ ਕਰਦੇ ਹਾਂ ਜੀ ਇਹਨੂੰ ਆਪਾਂ, ਬਣ ਗਿਆ ਜੀ ਇਹ ਵੀ। ਇਹ ਆ ਜੀ ਆਪਣਾ ਲਾਸਟ ਪੀਜ਼ਾ। ਸਾਰੇ ਬਣਾ ਲਏ ਨੇ ਆਪਾਂ ਤੇ ਖਾ ਵੀ ਲਏ ਨਾਲ ਨਾਲ। ਇਹ ਦੇਖੋ, ਖਲਾਰਾ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ ਕਿੰਨੇ ਨੇ, ਪੂਰੀ ਰਸੋਈ 'ਚ ਖਲਾਰਾ ਪੈ ਗਿਆ ਜੀ, ਪਰ ਟੇਸਟੀ ਬਹੁਤ ਬਣੇ ਨੇ ਜੀ। ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਨੇ ਜੀ ਇਹ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਤਵੇ ਤੇ ਆਪਾਂ ਸੇਕ ਲੈਂਦੇ ਆ ਜੀ, ਕ੍ਰਿਸਪੀ ਜਿਹਾ ਹੋ ਜਾਂਦਾ, ਮਾਈਕਰੋ 'ਚ ਥੋੜਾ ਜਿਹਾ ਸੌਫਟ ਹੋ ਜਾਂਦਾ ਇਹ। ਟਮਾਟਰ ਦੇ ਵਿੱਚੋਂ ਵੀ ਬੀ ਕੱਢਤੇ ਸੀ ਆਪਾਂ ਤੇ ਸ਼ਿਮਲਾ ਮਿਰਚਾਂ ਵਿੱਚੋਂ ਵੀ ਕੱਢਤੇ ਸੀ। ਇਹ ਆਪਾਂ ਓਰੀਗੈਨੋ ਪਾ ਦਿੱਤਾ ਜੀ। ਇਹ ਪਾ ਦਿੱਤੀ ਹੈ ਜੀ ਸੌਸ। ਬਾਜ਼ਾਰ ਵਾਲੇ ਪੀਜ਼ਾ ਨਾਲੋਂ ਬਹੁਤ ਜ਼ਿਆਦਾ ਸਵਾਦ ਬਣਦੇ ਨੇ ਜੀ ਇਹ, ਤੁਸੀਂ ਜ਼ਰੂਰ ਟਰਾਈ ਕਰਿਓ ਘਰੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।